ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ। ਵਿਧਾਨ ਸਭਾ ਦੇ ਵੀ ਇਹਨਾਂ ਨੇ ਪਰਮਿੰਦਰ ਜੀ ਨੂੰ ਬਹੁਤ ਲੀਡ ਦਵਾਈ ਆ। ਇਸ ਵਾਰੀ ਇਹ ਸਾਰੇ ਇਸ ਗੱਲ ਨੂੰ ਕਹਿ ਰਹੇ ਕਿ ਵਿਧਾਨ ਸਭਾ ਤੋਂ ਵੀ ਜ਼ਿਆਦਾ ਪਰਮਿੰਦਰ ਜੀ ਨੂੰ ਬਹੁਤ ਵੱਡੀ ਲੀਡ ਤੇ ਭੇਜਣਾ ਹੈ। ਬਹੁਤ ਉਤਸ਼ਾਹ ਹੈ, ਬਹੁਤ ਜੁਆਇਨਿੰਗ ਕਰ ਰਹੇ ਆ। ਆਪ ਤੋਂ ਤੇ Congress ਤੋਂ ਬਹੁਤ ਯੂਥ ਨਾਲ ਜੁੜ ਰਿਹਾ ਪਰਮਿੰਦਰ ਜੀ ਦੇ ਕੰਮ ਦੀਆਂ ਨੀਤੀਆਂ ਨੂੰ ਵੇਖਦੇ ਹੋਏ।
ਜੇਕਰ ਭਗਵੰਤ ਮਾਨ ਨੂੰ ਦੇਖੀਏ, ਪਹਿਲੇ ਮੁਕਾਬਲੇ ਟਫ ਮੁਕਾਬਲਾ ਲੱਗ ਰਿਹਾ, ਕਿੱਦਾਂ ਲੱਗਦਾ ਤੁਹਾਨੂੰ?
ਦੇਖੋ, ਸਾਨੂੰ ਤਾਂ ਕੋਈ ਮੁਕਾਬਲਾ ਨਹੀਂ ਲੱਗ ਰਿਹਾ। ਤੁਸੀਂ ਵੀ ਸਾਰੇ ਮੀਡੀਆ ਦੇਖਦੇ ਹੋ, ਕਿਉਂਕਿ ਲੋਕਾਂ ਨੂੰ ਉਹਨਾਂ ਨੇ ਪੰਜ ਸਾਲ ਮਾਣ ਬਖਸ਼ਿਆ ਸੀ। ਉਹਨਾਂ ਨੇ ਕਿਸੇ ਹਲਕੇ 'ਚ ਨਹੀਂ, ਜਿੱਥੇ ਵੀ ਮੈਂ ਸਾਰੇ ਹਲਕੇ 'ਚ ਗਈ ਹਾਂ, ਉਹ ਦੁ- ਦੁਬਾਰਾ ਇਲੈਕਸ਼ਨਾਂ ਤੋਂ ਬਾਅਦ ਉੱਥੇ ਵਾਪਸ ਹਲਕਿਆਂ 'ਚ ਗਏ ਨਹੀਂ ਆ। ਜਿਹੜਾ ਨੇਤਾ, ਜਿਹੜਾ ਲੀਡਰ ਦੁੱਖ ਸੁੱਖ 'ਚ ਨਾ ਪਹੁੰਚੇ, ਤੇ ਫਿਰ ਉਹ ਤੁਸੀਂ ਆਪੇ ਦੇਖ ਸਕਦੇ ਹੋ।
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।